ਇੱਕ ਪ੍ਰੋਗਰਾਮ ਕੀਤਾ ਜਾ ਰਿਹਾ ਵਾ ਸਾਈ ਭਾਈ ਜਰੈਲੋ ਜਿਸ ਦਾ ਨਾਮ ਪਿਆਰ ਦਾ ਸੁਨੇਹਾ ਇਹ ਕੋਈ ਗੁਰੂ ਗੁਰੂ ਅਰਜਨਦਾਸ ਮਹਾਰਾਜ ਜੀ ਦੇ ਬਰਾਬਰ ਕੋਈ ਹੋਏ ਦੇ ਪ੍ਰੋਗਰਾਮ ਕਰਨ ਦੀ ਕੋਸ਼ਿਸ਼ ਕਰੂਗਾ ਬਿਲਕੁਲ ਨਹੀਂ ਹੁੰਦੇ ਨੇ ਇਸ ਸ਼ਹਿਰ ਦੇ ਵਿੱਚ ਜਿਹੜਾ ਭਗਤਾ ਵਾਲਾ ਚੌਂਕ ਆ ਉਥੇ ਭਗਤਾ ਵਾਲੇ ਚੌਂਕ ਦੇ ਵਿੱਚ ਕ੍ਰਾਸ ਦਾ ਕਿੰਨੇ ਇਜਾਜ਼ਤ ਦਿੱਤੀ ਕ੍ਰਾਸ ਲਾਉਣ ਦੀ ਇਹਨਾਂ ਦੇ ਉਹ ਪਟਾਇਆ ਜਾਵੇ ਕਾਲ ਸਾਹਿਬ ਵਾਹਿਗੁਰੂ ਜੀ ਦੇ ਸਰੂਪਾਲਕਾ ਸੰਗਤ ਜੀ ਬੇਨਤੀ ਹੈ ਕਿ ਪਤਾ ਲੱਗਾ ਕਿ 30 ਜੁਲਾਈ ਵਾਲੇ ਦਿਨ ਅੰਮ੍ਰਿਤਸਰ ਵਿੱਚ ਇੱਕ ਪ੍ਰੋਗਰਾਮ ਕੀਤਾ ਜਾ ਰਿਹਾ ਵਾ ਸਾਈ ਭਾਈ ਜਰੇਲੋ ਜਿਸ ਦਾ ਨਾਮ ਪਿਆਰ ਦਾ ਸਨੇਹਾ ਸੋ ਮੈਂ ਪਹਿਲਾਂ ਤੇ ਕਾਰਪੇਸ਼ ਨੂੰ ਵੀ ਬੇਨਤੀ ਕਰੂੰਗਾ ਕਿ ਸ਼ਹਿਰ ਦੇ ਵਿੱਚ ਜਿਹੜਾ ਭਗਤਾਂ ਵਾਲਾ ਚੌਂਕ ਆ ਉੱਥੇ ਭਗਤਾਂ ਵਾਲੇ ਚੌਂਕ ਦੇ ਵਿੱਚ ਕ੍ਰਾਸ ਦਾ ਕਿੰਨੇ ਇਜਾਜ਼ਤ ਦਿੱਤੀ ਕ੍ਰਾਸ ਲਾਉਣ ਦੀ ਇਨਾਂ ਦੇ ਉਹ ਪਟਾਇਆ ਜਾਵੇ ਦੂਜਾ ਜਿਹੜਾ ਪਿਆਰ ਦਾ ਸਨੇਹਾ ਦੇਣ ਵਾਸਤੇ ਇੱਥੇ ਸੋਢੀ ਸੰਤਾਨ ਗੁਰੂ ਆਨੰਦਪੁਰ ਸਾਹਿਬ ਮਹਾਰਾਜ ਬੈਠੇ ਆ ਦੇਸ਼ਾਂ ਵਿਦੇਸ਼ਾਂ ਤੋਂ ਪੂਰੇ ਦੇਸ਼ ਤੋਂ ਸੰਗਤਾਂ ਆਤਮਸਤਕ ਹੋ ਕੇ ਇੱਥੇ ਸਨੇਹਾ ਲੈ ਕੇ ਜਾਂਦੀਆਂ ਉਹ ਜੇ ਕੋਈ ਗੁਰੂ ਗੁਰੂ ਆਨੰਦਪੁਰ ਸਾਹਿਬ ਦੇ ਬਰਾਬਰ ਕੋਈ ਇਹੋ ਜਿਹੇ ਪ੍ਰੋਗਰਾਮ ਕਰਨ ਦੀ ਕੋਸ਼ਿਸ਼ ਕਰੂਗਾ ਬਿਲਕੁਲ ਨਹੀਂ ਹੁੰਦੇ ਨੇ ਤੇ ਮੈਂ ਵੀ ਉਹਨਾਂ ਨੂੰ ਹੁੰਨ ਦਿੱਤਾ ਜਾਊਗਾ ਇਹ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਸ ਨੂੰ ਰੋਕਿਆ ਜਾਵੇ ਤਾਂ ਜੋ ਇੱਥੇ ਕੋਈ ਜਾਨੀ ਮਾਰੀ ਨੁਕਸਾਨ ਨਾ ਹੋ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਸਾਲ ਸਾਲ ਦਾ ਸੰਗਤ ਜੀ ਬੇਨਤੀ ਹੈ ਕਿ ਪਤਾ ਲੱਗਾ ਕਿ 30 ਜੁਲਾਈ ਵਾਲੇ ਦਿਨ ਅੰਮ੍ਰਿਤਸਰ ਵਿੱਚ ਇੱਕ ਪ੍ਰੋਗਰਾਮ ਕੀਤਾ ਜਾ ਰਿਹਾ ਵਾ ਸਾਈ ਭਾਈ ਜਰੈਲੋ ਜਿਸ ਦਾ ਨਾਮ ਪਿਆਰ ਦਾ ਸਨੇਹਾ ਸੋ ਮੈਂ ਪਹਿਲਾਂ ਤੇ ਕਾਰਪੋਰੇਸ਼ਨ ਨੂੰ ਵੀ ਬੇਨਤੀ ਕਰੂੰਗਾ ਕਿ ਸ਼ਹਿਰ ਦੇ ਵਿੱਚ ਜਿਹੜਾ ਭਗਤਾਂ ਵਾਲਾ ਚੌਂਕ ਆ ਉੱਥੇ ਭਗਤਾਂ ਵਾਲੇ ਚੌਂਕ ਦੇ ਵਿੱਚ ਕ੍ਰਾਸ ਦਾ ਕਿੰਨੇ ਇਜਾਜ਼ਤ ਦਿੱਤੀ ਕ੍ਰਾਸ ਲਾਉਣ ਦੀ ਇਹਨਾਂ ਦੇ ਉਹ ਪਟਾਇਆ ਜਾਵੇ ਦੂਜਾ ਜਿਹੜਾ ਪਿਆਰ ਦਾ ਸਨੇਹਾ ਦੇਣ ਵਾਸਤੇ ਇੱਥੇ ਸੋਢੀ ਸਰਦਾਰ ਗੁਰੂ ਆਨਦਾ ਮਹਾਰਾਜ ਬੈਠੇ ਆ ਦੇਸ਼ਾਂ ਵਿਦੇਸ਼ਾਂ ਤੋਂ ਪੂਰੇ ਦੇਸ਼ ਤੋਂ ਸੰਗਤਾਂ ਆਤਮਸਤਕ ਹੋ ਕੇ ਇੱਥੋਂ ਸਨੇਹਾ ਲੈ ਕੇ ਜਾਂਦੀਆਂ ਉਹ ਜੇ ਕੋਈ ਗੁਰੂ ਗੁਰੂ ਆਨਦਾ ਮਹਾਰਾਜ ਜੀ ਦੇ ਬਰਾਬਰ ਕੋਈ ਇਹੋ ਜਿਹੇ ਪ੍ਰੋਗਰਾਮ ਕਰਨ ਦੀ ਕੋਸ਼ਿਸ਼ ਕਰੂਗਾ ਬਿਲਕੁਲ ਹੋ ਨਹੀਂ ਹੁੰਦੇ ਨੇ ਤੇ ਨਾ ਹੀ ਉਹਨਾਂ ਨੂੰ ਹੋਣ ਦਿੱਤਾ ਜਾਊਗਾ ਇਹ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਸ ਨੂੰ ਰੋਕਿਆ ਜਾਵੇ ਤਾਂ ਜੋ ਇੱਥੇ ਕੋਈ ਜਾਨੀ ਮਾਰੀ ਨੁਕਸਾਨ ਨਾ ਹੋ ਸਕੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ